ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਬਣਾਉਣੇ ਆ ਗਾਜਰ ਪਾਕ, ਗਾਜਰ ਦੀ ਬਰਫੀ। ਤੇ ਇੱਧਰ ਆਪਾਂ ਨਾ ਗਾਜਰਾਂ ਕੱਦੂਕਸ ਕਰ ਲਈਆਂ ਸੀਗੀਆਂ। ਆਹ ਦੇਖੋ, ਇਹ 3-4 ਕਿਲੋ ਗਾਜਰਾਂ ਨੇ ਆਪਣੇ ਕੋਲ। ਆਹ ਦੁੱਧ ਆਪਣੇ ਕੋਲੇ 6 ਕਿਲੋ ਵਾਂਗੂ ਦੁੱਧ ਹੈਗਾ, ਸੇ ਬਾਲਟੀ 'ਚ ਪਿਆ ਕੁਛ, 3 ਕਿਲੋ ਵਾਲਾ ਡੋਲੂ ਭਰਿਆ ਪਿਆ ਜੀ। ਲਓ ਜੀ, ਆਪਾਂ ਬਣਾਉਣੇ ਆ ਗਾਜਰ ਦੀ ਬਰਫੀ। ਲਓ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਦੱਸੋ ਕਮੈਂਟ ਕਰਕੇ ਆਪਣੇ ਗਾਜਰ ਪਾਕ ਬਰਫੀ ਨੂੰ। ਲਓ ਜੀ, ਆਪਾਂ ਨਾ ਗਾਜਰਾਂ ਪਾਉਣੇ ਆ ਪਹਿਲਾਂ।
ਮੈਨੂੰ 100 ਰੁਪਏ ਦੇ ਦੇ, ਐ ਕਰ।
ਅੱਜ ਨਾ ਧੁੰਦ ਬਾਹਲੀ ਪੈ ਰਹੀ ਹੈ, ਅੱਜ ਹੋ ਗਈ ਹੈ 10 ਜਨਵਰੀ। ਲਓ ਜੀ, ਆਪਾਂ ਨਾ ਗਾਜਰਾਂ ਪਾ ਲਈਆਂ ਪਹਿਲਾਂ, ਇਹਨਾਂ ਨੂੰ ਸੇਕ ਲਵਾ ਕੇ ਜਦੋਂ ਇਕੱਠੀਆਂ ਜਿਹੀਆਂ ਹੋ ਗਈਆਂ ਨਾ, ਫਿਰ ਆਪਾਂ ਦੁੱਧ ਪਾਵਾਂਗੇ। ਉਸ ਤੋਂ ਬਾਅਦ ਇਹ 'ਚ ਆਪਾਂ 2 ਚਮਚੇ ਪਾਵਾਂਗੇ ਘਿਓ ਦੇ। ਪਹਿਲਾਂ ਆਪਾਂ ਕੱਲੀਆਂ ਗਾਜਰਾਂ ਝੱਸਾਂਗੇ, ਫਿਰ ਆਪਾਂ ਪਾਵਾਂਗੇ ਦੁੱਧ ਇਹ 'ਚ। ਲਓ ਜੀ, ਆਪਾਂ ਨਾ ਦੁੱਧ ਪਾਤਾ ਇਹਦੇ ਵਿੱਚ। ਦੁੱਧ ਤੁਸੀਂ ਨਾ ਫੁੱਲ ਫੈਟ ਵਾਲਾ ਹੀ ਲੈਣਾ ਹੈਗਾ, ਆਪਣੇ ਘਰ ਦੀ ਮੱਝ ਦਾ ਦੁੱਧ ਸੀਗਾ। ਇਹ ਆਪਣਾ ਹੈਗਾ 6 ਕਿਲੋ ਦੁੱਧ, 4 ਕਿਲੋ ਵਾਂਗੂ ਗਾਜਰਾਂ, 10 ਕਿਲੋ ਦਾ 12 ਹੋ ਗਿਆ ਸਾਰੀ ਚੀਜ਼ ਦਾ। ਤੇ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਹੋਗੇ। ਤੇ ਚਲੋ ਜੀ, ਆਪਾਂ ਕੱਢਦੇ ਹਾਂ ਖੋਆ। ਲਓ ਜੀ, ਦੁੱਧ ਨੂੰ ਉਬਾਲੀ ਚੜ੍ਹ ਗਈ, ਰਿੱਝਣ ਲੱਗ ਰਿਹਾ ਹੁਣ ਆਪਣਾ। ਇਹ ਜਲਦੀ ਬਣ ਜਾਊਗਾ ਜਦੋਂ ਉਬਾਲੀ ਚੜ੍ਹ ਜੇ ਦੁੱਧ ਨੂੰ। ਰਿੱਝਣ ਲੱਗ ਗਿਆ ਗਾਜਰਾਂ, ਦੁੱਧ। ਸੇਕ ਬਹੁਤ ਜ਼ਿਆਦਾ, ਦੇਖੋ ਕਿੰਨੀਆਂ ਭਾਫਾਂ ਹੋ ਰਹੀਆਂ ਨੇ, ਦਿਖਦਾ ਨਹੀਂ ਕੁਛ। ਇਹ ਹਵਾ ਚੱਲਦੀ ਨਾ, ਹਵਾ ਨਾਲ ਧੂੰਆਂ ਉੱਧਰ ਨੂੰ ਜਾਂਦਾ ਗਾ, ਉਦੋਂ ਦਿਸਦਾ ਨਹੀਂ। ਆਪਾਂ ਇਸੇ ਤਰ੍ਹਾਂ ਉਹਨੂੰ ਹਿਲਾਉਂਦੇ ਰਹਿਣਾ ਗਾ, ਨਹੀਂ ਨਾ ਇਹ ਵੀ ਸੇਕ ਬਹੁਤ ਜ਼ਿਆਦਾ ਹੈ, ਕਿਤੇ ਥੱਲੇ ਨਾ ਲੱਗ ਜੇ। ਲਓ ਜੀ, ਜਦੋਂ ਨਾ ਇੰਨਾ ਗਾੜ੍ਹਾ ਹੋ ਗਿਆ, ਦੇਖੋ ਸੁੱਕ ਗਿਆ ਦੁੱਧ ਦੇ ਚ, ਹੁਣ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਕਿ ਹੁਣ ਥੱਲੇ ਨਾ ਲੱਗ ਜੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ।
ਲਓ ਜੀ, ਦੁੱਧ ਨਾ ਆਪਣਾ ਸਾਰਾ ਮੱਚ ਗਿਆ ਤੇ ਆਪਣਾ ਦੇਖੋ ਕੱਲੀਆਂ ਗਾਜਰਾਂ ਗਾਜਰਾਂ ਰਹਿ ਗਈਆਂ। ਹੁਣ ਆਪਾਂ ਇਹ 'ਚ ਖੰਡ ਪਾਵਾਂਗੇ। ਦੇਖੋ, ਆਪਣੇ ਖੰਡ ਪਈ ਆ। ਇਹ ਗਾਜਰ ਆਪਣੇ ਘਰ ਨਹੀਂ ਸੀ। ਖੰਡ ਨਾ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਵੱਧ ਘੱਟ, ਜਿੰਨਾ ਕਿ ਤੁਸੀਂ ਮਿੱਠਾ ਖਾਣਾ ਹੈਗਾ। ਲਓ ਜੀ, ਆਪਾਂ ਖੰਡ ਪਾ ਦਈਏ ਚ। ਖੰਡ ਤੁਸੀਂ ਦੇਖ ਕੇ ਪਾ ਲਿਓ। ਤੇ ਜਿਹੜੇ ਘਰ ਦੀਆਂ ਗਾਜਰਾਂ ਹੁੰਦੀਆਂ ਨੇ, ਮਿੱਠੀਆਂ ਹੁੰਦੀਆਂ ਨੇ ਨਾ। ਆਪਾਂ ਚਾਸ਼ਣੀ ਬਣਾ ਕੇ ਨਹੀਂ ਪਾਉਂਦੇ ਹੈਗੇ, ਆਪਾਂ ਬਿਨਾਂ ਚਾਸ਼ਣੀ ਤੋਂ ਬਣਾਵਾਂਗੇ ਗਾਜਰ ਪਾਕ। ਅੱਗ ਨਾ ਆਪਾਂ ਇੱਥੇ ਸਲੋ ਰੱਖਾਂਗੇ। ਇੱਥੇ ਆਪਾਂ ਹੁਣ ਖੰਡ ਪਾ ਕੇ, ਖੰਡ ਨੇ ਪਾਣੀ ਛੱਡ ਰੱਖਿਆ ਗਾ, ਆਪਾਂ ਐਵੇਂ ਹੌਲੀ ਹੌਲੀ ਹਿਲਾਉਂਦੇ ਰਹਾਂਗੇ। ਜੇ ਆਪਾਂ ਅੱਗ ਤੇਜ਼ ਕਰਦੇ ਹਾਂ, ਥੱਲੇ ਨਾ ਲੱਗੇ, ਕੁਛ ਛਿੱਟੇ ਜਿਹੇ ਪੈਂਦੇ ਨੇਗੇ। ਹੁਣ ਬਸ 10-20 ਮਿੰਟਾਂ 'ਚ ਬਣ ਜੂਗਾ ਜੀ। ਜੇ ਤੁਹਾਡੀ ਮਰਜ਼ੀ ਹੈ, ਤੁਸੀਂ ਨੇ ਰੰਗ ਪਾਉਣਾ, ਜਲੇਬੀਆਂ ਵਾਲਾ ਰੰਗ ਵੀ ਪਾ ਸਕਦੇ ਹੋ ਆਪਣੇ। ਦੇਖੋ ਨਾ, ਗਾਜਰਾਂ ਘਰ ਦੀਆਂ ਕਰਕੇ ਲਾਲ, ਵੈਸੇ ਹੀ ਲਾਲ ਜ਼ਿਆਦਾ ਹੈਗਾ। ਜੇ ਤੁਸੀਂ ਜ਼ਿਆਦਾ ਰੰਗ ਪਾਉਣਾ ਗਾ, ਥੋੜ੍ਹਾ ਜਿਹਾ ਕਲਰ ਵੀ ਐਡ ਕਰ ਸਕਦੇ ਹੋ ਵਿੱਚ। ਆਪਾਂ ਨਹੀਂ ਪਾਉਂਦੇ। ਜਿਹੜੇ ਬਾਜ਼ਾਰੂ ਗਾਜਰਾਂ ਨੇ ਉਹ ਥੋੜ੍ਹੀਆਂ ਜਿਹੀਆਂ ਬੱਗੀਆਂ ਜਿਹੀਆਂ ਹੁੰਦੀਆਂ ਨੇ। ਇਹ ਆਪਣੀਆਂ ਲਾਲ ਲਾਲ ਸੀਗੀਆਂ ਘਰ ਦੀਆਂ ਗਾਜਰਾਂ। ਲਈ ਆਪਾਂ ਇਸੇ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ। ਅੱਗ ਆਪਾਂ ਨੇ ਇੱਥੇ ਸਲੋ ਰੱਖਣੀ ਆ। ਮਿੱਠੀ ਮਿੱਠੀ ਅੱਗ ਤੇ ਕਰੀ ਜਾਣਾ ਕਿਉਂਕਿ ਥੱਲੇ ਨਾ ਲੱਗ ਜੇ। ਆ ਦੇਖੋ, ਲਓ ਜੀ, ਆਹ ਹੈਗੇ ਨੇ ਆਪਣੇ ਕੋਲੇ ਡਰਾਈ ਫਰੂਟ। ਇਹ ਹੈਗੇ ਨੇ ਆਪਣੇ ਕੋਲੇ ਬਦਾਮ ਤੇ ਕਿਸ਼ਮਿਸ਼। ਆਹ ਥੋੜ੍ਹਾ ਜਿਹਾ ਆਪਾਂ ਇੱਧਰ ਰੱਖ ਲਿੱਤੇ, ਆਪਾਂ ਪਾ ਕੇ ਜਮਾ ਕੇ ਉੱਤੇ ਲਾਵਾਂਗੇ ਡੈਕੋਰੇਸ਼ਨ ਵਾਸਤੇ। ਲਓ ਜੀ, ਇਹ ਆਪਾਂ ਨਾ ਵਿੱਚ ਪਾਉਣੇ ਹੈਗੇ ਐਵੇਂ ਬਣਦੇ ਬਣਦੇ ਗਾਜਰ ਪਾਕ 'ਚ। ਉਹ ਦੂਸਰੇ ਆਪਾਂ ਉੱਤੇ ਲਾਵਾਂਗੇ ਡੈਕੋਰੇਸ਼ਨ ਵਾਸਤੇ। ਜੇ ਤੁਹਾਡੇ ਕੋਲ ਹੈਗੇ ਤੁਸੀਂ ਪਾ ਵੀ ਸਕਦੇ ਹੋ, ਨਹੀਂ ਹੈਗੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਲਓ ਜੀ, ਆਪਣਾ ਇੱਧਰ ਬਣ ਕੇ ਤਿਆਰ ਆ। ਆਹ ਦੇਖ ਸਕਦੇ ਹੋ। ਆਪਾਂ ਪਾ ਦਈਏ ਡਰਾਈ ਫਰੂਟ। ਲਓ ਜੀ, 5-7 ਮਿੰਟ ਸੇਕ ਹੋਰ ਲਵਾਵਾਂਗੇ। ਹਵਾ ਚੱਲਦੀ ਨਾ, ਹਵਾ ਨਾਲ ਆਹ ਦੇਖੋ ਧੂੰਆਂ ਜਿਹਾ ਘੁੰਮਦੀ ਆ ਭਾਫ ਜੀ। ਆਹ ਹੈਗਾ ਆਪਣੇ ਕੋਲ ਦੇਸੀ ਘਿਓ, ਆਪਾਂ ਨੇ ਇਹਦੇ ਵਿੱਚ ਪਾਵਾਂਗੇ 2 ਚਮਚੇ ਦੇਸੀ ਘੀ ਦੇ। ਲਓ ਜੀ, ਘਿਓ ਆਪਾਂ ਨੇ ਪਾਤਾ। ਹੁਣ ਆਪਾਂ ਇਹਨੂੰ ਪਕਾਵਾਂਗੇ 5-7 ਮਿੰਟ।
ਲਓ ਜੀ, ਗਾਜਰ ਪਾਕ ਬਣ ਕੇ ਆਪਣਾ ਤਿਆਰ ਆ। ਲਓ, ਤੁਸੀਂ ਦੇਖ ਸਕਦੇ ਹੋ, ਜਦੋਂ ਨਾ ਕੜਾਹੀ ਛੱਡਦੇ ਇਸ ਲੋਟ, ਉਦੋਂ ਇਹ ਮੰਨ ਲਓ ਤੁਸੀਂ ਵੀ ਆਪਣਾ ਗਾਜਰ ਪਾਕ ਤਿਆਰ ਹੈ। ਆਹ ਦੇਖੋ, 5-4 ਮਿੰਟ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਕਿਉਂਕਿ ਕੜਾਹੀ ਦਾ ਥੱਲਾ ਭਾਰੀ ਆ ਨਾ, ਵੀ ਥੱਲੇ ਨਾ ਲੱਗ ਜੇ। ਆਪਾਂ ਨੀਚੇ ਤਾਰ ਲਿਆ। ਹੁਣ ਆਪਾਂ ਆਪਣਾ ਭਾਂਡਾ ਵੀ ਸੈੱਟ ਕਰਕੇ ਥਾਲੀ ਜਾਂ ਕੋਈ ਟਰੇ ਆਪਾਂ ਨੇ ਉਹਦੇ ਵਿੱਚ ਬਰਫੀ ਜਮਾ ਦਾਂਗੇ। ਲਓ ਜੀ, ਇਹ ਜੰਮਣ ਵਾਸਤੇ ਪਰਫੈਕਟ ਤਿਆਰ ਆ ਆਪਣਾ ਗਾਜਰ ਪਾਕ। ਆ ਦੇਖੋ ਜੀ, ਆਪਣਾ ਗਾਜਰ ਪਾਕ ਬਣ ਗਿਆ, ਬਣ ਕੇ ਤਿਆਰ ਆ। ਉੱਤੇ ਨਾ ਆਪਾਂ ਬਦਾਮ ਲਾਤੇ ਸੀ ਕੱਟ ਕੇ ਥੋੜੇ ਜਿਹੇ, ਤੇ ਹੋਰ ਕੁਛ ਹੈ ਨਹੀਂ ਸੀਗਾ। ਤੁਹਾਡੇ ਮਰਜ਼ੀ, ਜੇ ਤੁਹਾਡੇ ਕੋਲ ਹੈਗਾ ਕੁਛ ਤਾਂ ਲਾ ਦਿਓ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ। ਉਂਝ ਆਪਾਂ ਕੁਛ ਵਿੱਚ ਵੀ ਪਾਤੇ ਸੀ ਡਰਾਈ ਫਰੂਟ ਇਹਨਾਂ ਦੇ, ਕਿਸ਼ਮਿਸ਼ ਪਾਤੀ ਤੀ, ਕੁਛ ਆਪਾਂ ਨੇ ਬਦਾਮ ਪਾਤੀ ਸੀਗੀ ਜੀ ਕੱਟ ਕੇ। ਲਓ ਜੀ, 2 ਘੰਟੇ, ਘੰਟਾ ਕੁ ਆਪਾਂ ਸੈੱਟ ਹੋਣ ਵਾਸਤੇ ਰੱਖ ਦਾਂਗੇ, ਮੌਸਮ ਠੰਡਾ ਹੀ ਆ। ਉਸ ਤੋਂ ਬਾਅਦ ਆਪਾਂ ਕੱਟਦੇ ਹਾਂ ਪੀਸ, ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ। ਇਹਦੇ ਵਿੱਚ ਨਾ ਆਪਾਂ ਕਲਰ ਨਹੀਂ ਪਾਇਆ, ਦੇਖੋ ਘਰ ਦੀਆਂ ਗਾਜਰਾਂ ਕਰਕੇ ਕਿੰਨਾ ਰੈੱਡ ਰੈੱਡ ਹੋ ਰਿਹਾ ਹੈਗਾ, ਦੇਖ ਸਕਦੇ ਹੋ। ਦੇਖ, ਨੇੜੇ ਤੋਂ ਦਿਖਾਉਂਦੇ ਆ, ਬਹੁਤ ਜ਼ਿਆਦਾ ਲਾਲ ਹੈਗਾ। ਲਓ ਜੀ, ਗਾਜਰ ਪਾਕ ਆਪਣਾ ਬਣ ਗਿਆ। ਆ ਲਓ, ਆਪਾਂ ਕੱਟਦੇ ਹਾਂ ਟੁਕੜੀਆਂ। ਦੇਖੋ, ਜਮਾਂ ਨਾ ਹਲਵਾਈ ਸਟਾਈਲ ਬਣਿਆ। ਇੱਧਰ ਆਪਾਂ ਟੱਕ ਲਾਤੇ ਸਾਰੇ ਤੇ। ਜੇ ਤੁਹਾਡੇ ਕੋਲੇ ਵਰਕ ਹੋ ਨਾ, ਚਾਂਦੀ ਦਾ ਵਰਕ ਜ਼ਰੂਰ ਲਾਇਆ ਕਰੋ ਉੱਤੇ। ਮੇਰੇ ਕੋਲੇ ਵਰਕ ਨਹੀਂ ਸੀਗਾ, ਇਸ ਕਰਕੇ ਆਪਾਂ ਇਕੱਲੇ ਡਰਾਈ ਫਰੂਟ ਲਾਤੇ ਉੱਤੇ ਇਹਦੇ। ਲਓ ਜੀ, ਦੇਖੋ, ਗਾਜਰ ਪਾਕ ਆਪਣਾ ਬਣ ਕੇ ਰੈਡੀ ਆ, ਜਮਾ ਹਲਵਾਈ ਸਟਾਈਲ ਬਣਿਆਗਾ। ਇੱਧਰ ਆਪਾਂ ਕੱਟਤੇ, ਇੱਧਰ ਆਪਾਂ ਦੂਸਰੇ ਕੱਢ ਦਿੰਨੇ ਪੀਸ। ਇਹ ਆਪਾਂ 2 ਘੰਟੇ ਹੋ ਗਏ ਸੀ ਸੈੱਟ ਰੱਖਣ ਵਾਸਤੇ, ਸੈੱਟ ਹੋ ਗਿਆ। ਲਓ ਜੀ, ਗਾਜਰ ਪਾਕ ਆਪਣਾ ਬਣ ਗਿਆ, ਵਧੀਆ ਰੈਡੀ ਬਣਿਆ, ਹਲਵਾਈ ਸਟਾਈਲ ਬਣਿਆਗਾ, ਨਾਲੇ ਪੂਰਾ ਸੌਫਟ ਆ, ਕੋਈ ਉਹ ਨਹੀਂ ਹੈਗਾ। ਤੁਸੀਂ ਬਣਾਓ ਤੇ ਖਾਓ। ਲਓ ਜੀ, ਮੈਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਪਸੰਦ ਆਈ ਹੋਊਗੀ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।